ਫੜ ਲਏ, ਫੜ ਲਏ, ਫੜ ਲਏ। ਜਲੰਧਰ ਚ ਕਾਂਡ ਕਰਨ ਵਾਲੇ ਮੋਹਾਲੀ ਚ ਫੜ ਲਏ। ਪੁਲਿਸ ਐਨਕਾਊਂਟਰ ਹੋ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜਲੰਧਰ ਦੇ ਬਸਤੀ ਬਾਵਾ ਖੇਲ ਦੇ ਵਿੱਚ ਗੋਲੀਆਂ ਚਲਾ ਕੇ ਕਤਲ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਮੋਹਾਲੀ ਪੁਲਿਸ ਦੇ ਨਾਲ ਹੋਇਆ ਹੈ ਆਹਮਣਾ ਸਾਹਮਣਾ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਹੋਈ ਪੂਰੀ ਵਾਰਦਾਤ। DAINIKMAIL PUNJABI TV ਦੇ ਲਈ ਮੋਹਾਲੀ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਮੋਹਾਲੀ ਪੁਲਿਸ ਤੇ ਜਲੰਧਰ ਦੇ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ। ਜਲੰਧਰ ਦੇ ਸੀਆਈਏ ਸਟਾਫ ਨੂੰ ਦੋ ਬੰਦਿਆਂ ਦੀ ਤਲਾਸ਼ ਸੀ, ਜਿਹੜੇ ਜਲੰਧਰ ਵਿੱਚ ਕਤਲ ਮਾਮਲੇ ਦੇ ਵਿੱਚ ਲੋੜੀਂਦਾ ਸੀ। ਉਹਨਾਂ ਦੀ ਤਲਾਸ਼ ਦੇ ਵਿੱਚ ਜਦੋਂ ਮੋਹਾਲੀ ਦੇ ਢਕੋਲੀ ਏਰੀਆ ਦੇ ਵਿੱਚ ਉਹ ਦੋ ਬੰਦੇ ਦੀ ਹੋਣ ਦੀ ਇਤਲਾਹ ਸੀਆਈਏ ਸਟਾਫ ਅਤੇ ਢਕੋਲੀ ਪੁਲਿਸ ਨੂੰ ਮਿਲੀ ਤੇ ਜੁਆਇੰਟ ਆਪਰੇਸ਼ਨ ਕੀਤਾ ਗਿਆ। ਜਦੋਂ ਪੁਲਿਸ ਨੇ ਰੋਕਣ ਦੀ ਕੋਈ ਜਿਹੜੀ ਜਾਣਕਾਰੀ ਸਾਨੂੰ ਹੱਥ ਲੱਗੀ ਹੈ, ਜਦੋਂ ਪੁਲਿਸ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਤੇ ਫਾਇਰਿੰਗ ਵੀ ਹੋਈ। ਜਵਾਬੀ ਫਾਇਰਿੰਗ ਦੇ ਦੌਰਾਨ ਇਹ ਦੋਨੇ ਨੌਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇਹਨਾਂ ਨੂੰ ਹਸਪੀਟਲ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਡੇ ਅਧਿਕਾਰੀਆਂ ਨੇ ਕੀ ਜਾਣਕਾਰੀ ਦਿੱਤੀ, ਤਸਵੀਰਾਂ ਤੁਹਾਡੇ ਸਾਹਮਣੇ ਹੈ। ਇਸ ਮਾਮਲੇ ਦੇ ਵਿੱਚ ਇਹ ਨਾਮਜ਼ਦ ਸੀ, ਕਿੰਨੇ ਇਹਨਾਂ ਦੇ ਅਪਰਾਧਿਕ ਮਾਮਲੇ ਹੈ, ਪੂਰੀ ਜਾਣਕਾਰੀ ਦੇ ਰਹੇ ਨੇ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ। ਤਸਵੀਰਾਂ ਤੁਹਾਡੇ ਸਾਹਮਣੇ ਹੈ।
ਇੱਕ 10 ਤਰੀਕ ਨੂੰ ਬੜਾ ਮਾੜਾ ਇਨਸੀਡੈਂਟ ਹੋਇਆ ਸੀ ਜਲੰਧਰ ਦੇ ਵਿੱਚ। 96/25 ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਬਸਤੀ ਬਾਵਾ ਖੇਲ ਥਾਣੇ ਦੇ ਵਿੱਚ ਧਾਰਾ 103 BNS ਤੇ ਆਰਮਜ਼ ਐਕਟ ਦੇ ਵਿੱਚ। ਇਹਦੇ ਵਿੱਚ ਕੁਝ ਦੋਸ਼ੀਆਂ ਵੱਲੋਂ ਇੱਕ ਲੜਕੇ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਉਹਦੇ ਵਿੱਚ 103 BNS ਤੇ ਹੋਰ ਰੈਲੀਵੈਂਟ ਸੈਕਸ਼ਨਸ ਦੇ ਵਿੱਚ ਬਸਤੀ ਬਾਵਾ ਖੇਲ ਥਾਣੇ ਦੇ ਵਿੱਚ 103 ਨੰਬਰ ਮੁਕੱਦਮਾ ਦਰਜ ਹੋਇਆ ਸੀ। ਉਸੇ ਮੁਕੱਦਮੇ ਦੀ ਤਫਤੀਸ਼ ਦੇ ਦੌਰਾਨ CIA Jalandhar ਦੀ ਟੀਮ ਦੇ ਇੰਚਾਰਜ ਇੰਸਪੈਕਟਰ ਸੁਰਿੰਦਰ, ਨਾਲ ਉਹਨਾਂ ਦੇ ਸਪੈਸ਼ਲ ਬ੍ਰਾਂਚ ਇੰਚਾਰਜ ਤੇ ਸਾਡੇ ਥਾਣਾ ਢਕੋਲੀ ਦੇ SHO Simardeep, ਇਹਨਾਂ ਦੀ ਜੁਆਇੰਟ ਟੀਮ ਵੱਲੋਂ ਇਹਨਾਂ ਨੂੰ ਕੋਈ ਇਨਪੁਟ ਸੀਗੀ। ਇੱਥੇ ਮੈਟਰੋ ਪਲਾਜ਼ਾ ਕਲੋਨੀ ਦੇ ਵਿੱਚ ਇਹਨਾਂ ਨੇ ਇੱਕ ਜਗ੍ਹਾ ਤੇ ਇਹਨਾਂ ਨੂੰ ਦੋਸ਼ੀਆਂ ਨੂੰ ਜਦੋਂ ਇੰਟਰਸੈਪਟ ਕੀਤਾ ਤਾਂ ਦੋਸ਼ੀਆਂ ਨੇ ਪਹਿਲਾਂ ਤਾਂ ਪੁਲਿਸ ਪਾਰਟੀ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਤੇ then ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ। ਉਸ ਤੋਂ ਬਾਅਦ ਪੁਲਿਸ ਪਾਰਟੀ ਨੇ ਆਪਣੀ ਤੇ ਪਬਲਿਕ ਦੀ ਪ੍ਰਾਪਰਟੀ ਦੀ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਜਵਾਬੀ ਫਾਇਰ ਦੇ ਵਿੱਚ ਜਿਹੜੇ ਦੋ ਅਕਿਊਜ਼ਡ ਹੈ, ਆਕਾਸ਼ ਤੇ ਗੌਰਵ, ਉਹ ਇੰਜਰਡ ਹੋਏ ਨੇ। ਉਹਨਾਂ ਨੂੰ ਅਸੀਂ ਫਸਟ ਏਡ ਲਈ ਤੇ ਉਹਨਾਂ ਦੀ ਹੈਲਥ ਲਈ, ਹੈਲਥ ਚੈੱਕਅਪ ਲਈ ਤੇ ਟ੍ਰੀਟਮੈਂਟ ਲਈ ਹਸਪੀਟਲ ਭੇਜਤਾ ਹੈ। ਇਹ ਅਸੀਂ ਮੁੱਢਲੇ ਤੌਰ ਤੇ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਇਹ ਪਤਾ ਲੱਗਿਆ, ਇਹ ਦੋਹੇ ਅਕਿਊਜ਼ਡ ਹੈਗੇ ਜਲੰਧਰ ਦੇ, ਇਹਨਾਂ ਤੇ ਮਲਟੀਪਲ FIRs ਦਰਜ ਹੈ। ਬਾਕੀ ਇਹਨਾਂ ਨੇ ਪਿੱਛੇ ਇੱਕ ਹੀ 10 ਤਰੀਕ ਨੂੰ ਮੈਂ ਜਿਵੇਂ ਦੱਸਿਆ ਮਰਡਰ ਕੀਤਾ ਹੈ ਤੇ ਹੁਣ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਵੈਰੀਫਾਈ ਕਰਾਂਗੇ ਕਿਹੜੇ ਗੈਂਗ ਨਾਲ ਐਸੋਸੀਏਟਡ ਹੈ ਤੇ ਕਿੱਥੋਂ ਵੈਪਨ।
ਸਰ, ਇਹਦਾ ਮੋਟਿਵ ਕੀ ਸੀ ਇੱਥੇ? ਕੋਈ ਵਾਰਦਾਤ ਨੂੰ ਅੰਜਾਮ ਦੇਣ ਦਾ ਮੋਟਿਵ ਸੀ ਕਿ ਵੈਸੇ?
ਇਹ ਵਾਰਦਾਤ ਕਰਕੇ ਭੱਜੇ ਹੋਏ ਸੀਗੇ ਤੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਇੰਟਰਸੈਪਟ ਕੀਤਾ ਤਾਂ ਇਹਨਾਂ ਨੇ ਪੁਲਿਸ ਪਾਰਟੀ ਤੇ ਅਟੈਕ ਕੀਤਾ।
ਦੇਖਿਆ ਤੁਸੀਂ ਇਸ ਪੂਰੇ ਮਾਮਲੇ ਦੇ ਵਿੱਚ ਕੀ ਜਾਣਕਾਰੀ ਦਿੱਤੀ ਹੈ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀਆਂ ਵੱਲੋਂ। ਤੇ ਫਿਲਹਾਲ ਇਹ ਦੋਨੇ ਪੁਲਿਸ ਦੀ ਕਸਟਡੀ 'ਚ ਹੈ ਤੇ ਇਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ ਤੇ ਇਲਾਜ ਤੋਂ ਬਾਅਦ ਖੁਲਾਸਾ ਹੋਏਗਾ ਇਹ ਕਿਹੜੇ ਗੈਂਗ ਦੇ ਨਾਲ ਸੰਬੰਧਿਤ ਹੈ ਤੇ ਕਿੰਨੇ ਇਹਨਾਂ ਦੇ ਹੋਰ ਵੀ ਅਪਰਾਧਿਕ ਮਾਮਲੇ ਚੱਲ ਰਹੇ ਨੇ। ਇਹ ਹੁਣ ਆਉਣ ਵਾਲਾ ਸਮੇਂ ਦੱਸੇਗਾ। ਆਪਣੇ ਸਹਿਯੋਗੀ ਰਵੀ ਦੇ ਨਾਲ ਰਮੇਸ਼ ਕੁਮਾਰ, ਦੈਨਿਕ ਮੇਲ, ਮੋਹਾਲੀ।